ਮੈਨੂੰ ਨਾ ਲਿਫਾਫਾ ਫੜਾ ਦੇ ਉੱਥੋਂ ਇੱਕ, ਮੈਂ ਤੇਰੀਆਂ ਪੈਂਟਾਂ ਪਾ ਲਾਂ ਵਿੱਚ, ਠੀਕ ਹੈ, ਸਾਰੀਆਂ।
32 ਕਰਾ ਦਿਓ ਵੇਸਟ।
ਠੀਕ ਹੈ, ਠੀਕ ਹੈ।
ਤੇ ਉੱਚੀ ਕਰਾ ਦਿਓ ਮੈਂ ਥੋੜੀ ਥੋੜੀ, ਇੰਨੀ ਇੰਨੀ ਇਹਨਾਂ ਨੂੰ।
ਹਾਂ, ਹੁਣ ਉੱਚੀ ਵੀ ਕਰਾਣੀ? ਫਿਰ ਅੱਜ ਤਾਂ ਨਹੀਂ ਮਿਲਦੀਆਂ, ਕੱਲ ਨੂੰ ਮਿਲਣਗੀਆਂ।
ਹਾਂ ਹਾਂ, ਨਹੀਂ ਨਹੀਂ, ਅੱਜ ਮਿਲ ਜਾਣਗੀਆਂ, ਮਿੰਟ ਲੱਗਦਾ ਹੈ, ਹਾਂਜੀ।
ਅੱਜ ਆਂਦੇ ਇੱਧਰ ਦੇ ਦਾਂਗੇ, ਆ ਉਰੇ ਟੇਲਰ ਫੜਾ ਦਾਂਗੇ।
ਮੇਰੀ ਜੀ ਲੈਂਥ ਹੈਗੀ 6 5 ਫੁੱਟ 8 ਦੀ ਆ, ਤੇ ਆ ਇੰਨਾ ਕੱਟ ਕੇ ਮੇਰਾ ਅੱਜ ਲੱਤਾਂ ਰਹਿ ਵੀ ਗਈਆਂ।
ਠੀਕ। ਹਾਂ,
ਅਰੇ ਮੈਂ ਤੁਹਾਨੂੰ ਦੱਸ, ਬਸ ਇੰਨਾ ਇੰਨਾ ਉੱਚਾ ਕਰਾ ਦਿਓ ਹੋਰ।
ਇੱਥੋਂ ਥੱਲੋਂ 2 ਇੰਚ, 1.5 ਇੰਚ ਕਰਾ ਦਾਂ
ਹਾਂ, ਥੱਲੋਂ ਇੰਨਾ ਇੰਨਾ, 1.5 ਇੰਚ ਉੱਤੇ ਕਰਾ ਦਿਓ ਬਸ।
ਹਨਾ। ਇਹ ਆ ਦੇ ਬਸ
ਨਵੀਂ ਪੈਂਟ ਵੀ ਦੇਣੀ ਸੀ, ਨਵੀਂ ਜਿਹੜੀ ਕੱਲ ਲੈ ਕੇ ਆਇਆ ਉਹ ਵਾਲੀ ਨਹੀਂ, ਜਿਹੜੀ H&M ਵਾਲੀ ਨਹੀਂ ਹੈਗੀ।
ਇੰਨੀ, ਬਸ ਇੰਨੀ ਠੀਕ ਹੈ ਨਾ।
ਥੋੜਾ ਬਸ ਇੰਨੀ ਬਹੁਤ ਹੈ, ਉਹ ਵੀ ਇੰਨੀ ਬਹੁਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਲੌਗ ਸ਼ੁਰੂ ਨਹੀਂ ਕੀਤਾ, ਗੱਲਾਂ ਹੀ ਕਰਨ ਡਏ ਆ। ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਤੇ ਪਲੀਜ਼ ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਦਮਨ ਨੇ ਅੱਜ ਆਰਡਰ ਲਾਇਆ ਸਵੇਰੇ ਸਵੇਰੇ ਮੈਨੂੰ ਕੀ ਆ ਮੇਰੀਆਂ ਨਾ ਪੈਂਟਾਂ। ਦੇਖੋ, ਪਹਿਲਾਂ ਰਿਵਾਜ ਸੀ ਲੰਬੀਆਂ ਦਾ, ਐਨ ਪੂਰੀਆਂ ਬੂਟ ਵੀ ਢੱਕੇ ਹੁੰਦੇ ਹਨ, ਸਿਰਫ ਇੰਨੇ ਨਾਲ ਥੱਲੋਂ ਬੂਟ ਦਿਖਦੇ, ਉਹ ਰਿਵਾਜ ਸੀ, ਉਹ ਰਿਵਾਜ ਦੀਆਂ ਲਿਆਂਦੀਆਂ। ਹੁਣ ਕਹਿੰਦੇ ਨੇ ਕਿ ਇਹ ਜਿਹੜੀਆਂ ਪੈਂਟਾਂ ਨੇ ਜਣ ਨਾਲੇ ਤਾਂ ਮੈਨੂੰ ਉੱਚੀਆਂ ਕਰਵਾ ਦੇ, ਉੱਚੀਆਂ ਕਰਵਾ ਦੋ ਨਾਲੇ, ਤੇ ਨਾਲੇ ਦਮਨ ਪਤਲੀ ਹੋ ਗਈ। ਮੈਨੂੰ ਤਾਂ ਲੱਗਦਾ ਨਹੀਂ, ਪਰ ਦਮਨ ਕਹਿੰਦੀ ਮੈਂ ਪਤਲੀ ਹੋ ਗਈ ਆ।
ਹੂੰ ਹੂੰ
ਤੇ ਹੁਣ ਦਮਨ ਦੀਆਂ ਪੈਂਟਾਂ ਟੇਲਰ ਨੂੰ ਦੇ ਕੇ ਆਉਣੀਆਂ ਨੇ ਤੇ ਅਸੀਂ ਜਾਣਾ ਨਾਲੇ ਆਪਣੇ ਕੰਮ ਕਰ, ਕਿਉਂਕਿ ਸਵੇਰੇ ਜਾਣੇ ਨੇ ਕੋਰੀਅਰ ਸਾਡੀਆਂ ਭੈਣਾਂ ਦੇ, ਅਮਰੀਕਾ ਵਾਲੀ ਭੈਣ ਦਾ ਕੋਰੀਅਰ ਜਾਣਾ, ਉਹਨਾਂ ਦੇ ਸੂਟ ਰੈਡੀ ਨੇ, ਉਹ ਫੜ ਕੇ ਲਿਆਉਣੇ ਨੇ। ਤੇ ਬਸ ਮੈਂ ਚੱਲੀ ਆ। ਤੇ ਅੱਜ ਅਵਤਾਰ ਵੀ ਘਰੇ ਨਾ, ਅਵਤਾਰ ਮੇਰੇ ਨਾਲ ਚੱਲੇ ਨੇ। ਇੱਕ ਆਹ ਵਾਚ ਦਾ ਕੰਮ ਕਰਵਾਉਣਾ, ਇਹ ਤਾਂ ਵੱਡੀ ਹੈ ਥੋੜੀ ਜਿਹੀ, ਇਹਨੂੰ ਛੋਟੀ ਕਰਵਾਉਣਾ, ਮੈਨੂੰ ਖੁੱਲੀ ਬਹੁਤ ਹੈ ਇਹ। ਆਹ ਦੇ ਲਾ ਕੇ ਦਿਖਾਵਾਂ ਮੈਂ। ਮੈਨੂੰ ਲਿਫਾਫਾ ਫੜਾ ਦਮਨ, ਫਿਰ ਮੈਂ ਰਹਿ ਜਾਣਾ।
ਫਲਾਫਾ ਪਾਪਾ, ਫਲਾਫਾ ਦਿਓ। ਅਰੇ ਕੱਲ ਅੱਜ ਸਵੇਰੇ ਫੋਲਡ ਕਰਕੇ ਨਹੀਂ ਰੱਖੇ ਸੀਗੇ, ਉਹਦੇ 'ਚ ਪਏ ਨੇ ਪਾਪਾ,
ਆ ਲੈ, ਇੰਨੀ ਇੰਨੀ ਖੁੱਲੀ ਹੈ।
ਦਿਖਾਇਓ।
ਕਿੱਥੇ ਜਾ ਰਹੀ? ਇੱਥੇ ਲਾਣੀ।
ਹੂੰ
ਉਹ ਚ ਪੈ ਜੇ ਲਿਫਾਫੇ ਚ, ਉਹ ਚ ਭੈਣਾਂ ਦੇ ਬੁਟੀਕ ਵਾਲੇ ਲਿਫਾਫੇ ਚ ਇੱਕ ਲਿਫਾਫਾ ਫੜਾ ਦਿਓ ਬਸ।
ਉਹ ਭੈਣਾਂ ਦੇ ਬੁਟੀਕ 'ਚ ਲਿਫਾਫੇ 'ਚ।
ਇੱਥੇ ਹੀ ਦੇ ਦਾਂਗੇ ਇਸੇ ਟੇਲਰ ਨੂੰ ਹੀ, ਚੰਗਾ? ਉੱਥੇ ਨਹੀਂ ਜਾਣਾ ਹੈਗਾ ਆਪਾਂ ਨੇ। ਬਸ ਇਹ ਥੋੜੀ ਏ, ਹੈਂਡਲ ਵਾਲਾ ਦੋ, ਇਹਨੂੰ ਵਿੱਚ ਰੱਖੋ, ਇਹ ਦੂਜੇ ਨੇ। ਹਾਂ,
ਲਿਫਾਫਾ ਨਾ ਕੱਟ ਕਰ ਦਿਓ ਸੀ।
ਬਣੇ ਰਹੋ ਤੁਸੀਂ ਵਲੌਗ 'ਚ। ਵਲੌਗ ਆਪਾਂ ਕੰਟੀਨਿਊ ਕਰਤਾ ਤੇ ਬਸ ਆਪਾਂ ਬਾਜ਼ਾਰ ਜਾ ਕੇ ਆ ਜਾਈਏ, ਦੁਪੱਟੇ ਦੁਪੱਟੇ ਲੈ ਆਈਏ, ਡਾਈ ਕਰਨੇ ਦਿੱਤੇ ਨੇ, ਫਿਰ ਆ ਕੇ ਆਪਾਂ ਵਲੌਗ ਕੰਟੀਨਿਊ ਕਰਾਂਗੇ। ਇਹ ਤਾਂ ਬਾਹਲਾ ਤੁੰਨ ਤਨਈਆ ਹੋ ਗਿਆ, ਇਹ ਕੰਮ ਨਹੀਂ, ਵੱਡਾ ਲਿਫਾਫਾ ਲੈਣਾ ਪੈਣਾ, ਇਹ ਪੁੱਠਾ ਜਿਹਾ ਕੰਮ ਹੋ ਗਿਆ।
ਆ ਤਿਆਰ ਹੋ ਜਾਓ।
ਆਪਣੇ ਨਾ ਉਹ ਪਾਏ ਸੀ, ਪਿਓਰ ਕਰੇਪ ਦੇ ਸੂਟਾਂ ਦੀ ਵੀਡੀਓ ਪਾਈ ਸੀ ਤੇ ਉਹਨਾਂ ਚੋਂ ਆਪਣੇ ਕੋਲ ਦੋ ਸੂਟ ਰਹਿ ਗਏ ਜੀ, ਬਾਕੀ ਸਾਰੇ ਆਪਣੇ ਸੇਲ ਹੋ ਗਏ ਨੇ। ਜੇ ਕਿਸੇ ਮੇਰੀ ਭੈਣ ਨੂੰ ਚਾਹੀਦੇ ਹੋਏ ਤੇ ਪਲੀਜ਼ ਸਕਰੀਨਸ਼ਾਟ ਲੈ ਕੇ ਉੱਪਰ ਦਿੱਤਾ WhatsApp number ਤੁਹਾਨੂੰ ਦਿਖਦਾ ਹੋਣਾ, ਜਿਹੜਾ ਆਪਣਾ ਸੂਟਾਂ ਦੀ ਵੀਡੀਓ ਪਾਈ ਉਹਦੇ ਤੇ, ਤੇ ਉੱਥੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਬਾਏ ਕਰ ਸਕਦੇ ਹੋ। ਇਹਦੀ ਵੀਡੀਓ ਵੀ ਪਾ ਰੱਖੀ YouTube ਤੇ, ਠੀਕ ਹੈ। ਉੱਥੇ ਇਹਦਾ ਪ੍ਰਾਈਸ ਵੀ ਮੈਂਸ਼ਨ ਕੀਤਾ ਹੋਇਆ ਜੀ ਨਾਲ, ਜੇ ਕਿਸੇ ਨੂੰ ਚਾਹੀਦਾ ਹੋਵੇ। ਇਹ ਹੈਗਾ ਗ੍ਰੇ ਕਲਰ ਤੇ ਇਹ ਹੈਗਾ ਬਲੈਕ ਕਲਰ। ਤੇ ਮੈਂ ਇਹ ਚੀਜ਼ਾਂ ਦੱਸ ਦਿੰਦੀ ਹੁੰਦੀ ਆ ਕਿ ਆਪਣੇ ਕੋਲ ਇੰਨੇ ਪੀਸ ਰਹਿ ਗਏ ਨੇ ਤੇ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਆਪਾਂ ਸੂਟਾਂ ਵਾਲੀ ਵੀਡੀਓ ਤੇ ਨਹੀਂ ਬਣਾਇਆ, ਇੱਥੇ ਤੁਹਾਨੂੰ ਦੱਸਦਾ ਮੈਂ। ਕੌਣ ਆ ਗਿਆ?
ਪਤਾ ਨਹੀਂ।
ਕਬੂਤਰ ਫਸਿਆ ਪਿਆ।
ਕਬੂਤਰ ਫਸਿਆ ਹੋਇਆ, ਓਹੋ।
ਹਾਏ ਹਾਏ, ਕੱਢੋ ਉਹਨੂੰ।
ਉਹ ਸੀਗਾ। ਇਹ ਨੀਚੋਂ ਆ ਜਾਂਦੇ ਨੇ, ਫਿਰ ਭੁੱਲ ਜਾਂਦੇ ਨੇ ਰਾਹ।
ਇਹ ਉੜਨਾ ਚਾਹੁੰਦੇ ਉੱਪਰ ਨੂੰ, ਇਹ ਉੱਪਰ ਨੂੰ ਉੜਨਾ ਚਾਹੁੰਦੇ ਨੇ, ਥੱਲੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਥੱਲੇ ਵੀ ਉਤਰ ਸਕਦੇ ਆ।
ਹਾਂ, ਇੱਕੋ ਬਾਹਰ ਹੈ, ਬਾਹਰਲੇ ਨੂੰ ਦੇਖ ਕੇ ਫਿਰ ਇਹਨੂੰ ਹੁੰਦਾ ਕਿ ਮੈਂ ਵੀ ਜਾਵਾਂ।
ਉਹ ਉਧਰੋਂ ਹੀ ਦੇਖੀ ਜਾਂਦੇ, ਇੱਧਰੋਂ ਹੀ ਕੁਛ ਰਾਹ ਨਿਕਲ ਜੂਗਾ।
ਪਹਿਲਾਂ ਚਿੜੀ ਬੈਠੀ ਸੀ, ਉਹ ਬੈਠੀ ਬੈਠੀ ਵਿਚਾਰੀ ਮਰ ਗਈ ਸੀ।
ਉਹ ਮਰ ਗਈ, ਐ ਸੀ ਅਸੀਂ ਪਿੰਡ ਤੁਰ ਗਏ ਹਾਂ ਤੇ ਉਹ ਵਿਚਾਰੀ ਪਿੱਛੇ ਮਰ ਇਹਨੂੰ ਬੰਦ, ਬੂਹਾ ਬੰਦ ਕਰਨਾ।
ਅਸੀਂ ਕੱਢਿਆ ਵੀ ਸੀ, ਨਿਕਲਿਆ। ਆਹ, ਇਹ ਬੂਹਾ ਬੰਦ। ਹਾਏ ਓਏ।
ਥੱਲੇ ਤੁਰ ਜਾ। ਇਹਨੂੰ ਥੱਲੇ ਰਸਤਾ ਨਹੀਂ ਦੇਖਦਾ ਪਿਆ। ਉਹ ਨਾ ਇੱਕ ਸ਼ੀਸ਼ਾ ਖੁੱਲ੍ਹਾ ਹੁੰਦਾ ਨਾ, ਖੋਲ੍ਹਦੀ ਸੀ।
ਹਾਏ ਓਏ, ਕਿੰਨੀ ਚੋਰ। ਹਾਏ।
ਹਾਂ, ਹਾਂ, ਹੁਣ ਰਸਤਾ ਨਹੀਂ ਪਤਾ ਲੱਗਿਆ। ਚੱਲ, ਚੱਲ, ਚੱਲ। ਹੁਣ ਰਸਤਾ ਪਤਾ ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਚੱਲ, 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 ਚੱਲ। ਚੱਲ, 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 ਥੱਲੇ ਤੁਰ ਜਾ। ਚੱਲ। ਹਾਂ, ਸ਼ਾਬਾਸ਼, ਸ਼ਾਬਾਸ਼।
ਹਾਏ ਓਏ, ਡੰਗਰੇ।
ਹਾਏ।
ਆ ਮੇਰੀ ਚੁੰਨੀ ਹੈ, ਨਹੀਂ ਤਾਂ ਮੈਨੂੰ ਹੋਰ ਕੱਪੜਾ ਫੜਾਓ ਕੋਈ।
ਬਸ, ਫੜੀ ਗਈ, ਫੜੀ ਗਈ। ਆਰਾਮ ਨਾਲ ਫੜੋ।
ਬੂਹਾ ਖੋਲ੍ਹੀਂ ਤਾਂ।
ਬੂਹਾ ਕਿਹੜਾ? ਛੇਤੀ, ਉਹ ਸਾਈਡ, ਉਹ ਸਾਈਡ, ਛੇਤੀ ਖੋਲੋ। ਓਹੋ, ਛੇਤੀ ਮੰਮਾ, ਆ ਜਾਓ।
ਹਾਂ, ਵਿਚਾਰਾ ਸਾਹ ਚੜ੍ਹਿਆ ਪਿਆ। ਤੈਨੂੰ ਜੰਨਤ ਦਿਖਾਈਏ, ਤੈਨੂੰ ਆਜ਼ਾਦ ਕਰ ਦਈਏ ਤੈਨੂੰ।
ਧਿਆਨ ਨਾਲ ਕਿਤੇ ਆਜ਼ਾਦ ਕਰਦੇ ਕਰਦੇ ਆਪਣਾ ਹੀ ਨਾ ਕੁਛ ਹੋ ਜੇ।
ਉਹ ਚੁੰਝ ਅੜਾ ਲਈ ਇਹਨੇ ਚੁੰਨੀ 'ਚ। ਹਾਂ।
ਗਿਆ। Thank you ਵੀ ਨਹੀਂ ਕਰਕੇ ਗਿਆ।
ਹੈਂ?
Thank you ਵੀ ਨਹੀਂ ਕਰਕੇ ਗਿਆ।
ਉਹਨੂੰ ਮੈਂ ਕਹਿੰਦੀ ਆ ਕਿ thank you ਕਰਕੇ ਜਾ ਬਾਸੀ ਫੈਮਿਲੀ ਦਾ, ਕਿਉਂਕਿ ਤੈਨੂੰ ਅਸੀਂ ਉੱਥੋਂ ਕੱਢਿਆ। ਉਹ ਨਾ ਸਾਡੇ ਨਾ ਉੱਥੇ ਸ਼ੀਸ਼ਾ ਖੁੱਲ੍ਹਦਾ ਨਹੀਂ ਹੈਗਾ, ਜੇ ਖੁੱਲ੍ਹਦਾ
ਕਦੇ ਚਿੜੀ ਫਸ ਕੇ ਮਰ ਜਾਂਦੀ ਹੈ ਵਿਚਾਰੀ, ਕਦੇ ਕੋਈ, ਕਦੇ ਕੋਈ।
ਕਦੇ ਕੁਛ, ਕਦੇ ਹੋ ਜਾਂਦਾ, ਕਦੇ ਕੁਛ ਹੋ ਜਾਂਦਾ।
ਤਾਂ ਹੀ ਮੈਂ ਕਹਾਂ ਕਿ
ਦਮਨ, ਡਿਊਟੀ, ਧੋਤੇ ਕੱਪੜੇ ਫੋਲਡ ਕਰਨੇ ਨੇ।
ਮੈਂ ਅਲਮਾਰੀ ਵੀ ਸੈੱਟ ਕਰਨੀ ਹੈ, ਪੜ੍ਹਨਾ ਵੀ ਹੈ, ਧੋਤੇ ਕੱਪੜੇ ਫੋਲਡ ਕਰਨੇ ਨੇ, ਠੀਕ ਹੈ।
ਕਰਨੇ ਨੇ। ਇੱਕ ਮਿੰਟ ਰੁਕ ਜਾਓ।
ਨਹੀਂ, ਹਾਂ, ਬੰਦ ਕਰ ਦੋ।
ਪੌੜੀਆਂ ਚੜ੍ਹ ਕੇ ਆਏ।
ਹਾਏ, ਪੌੜੀਆਂ ਚੜ੍ਹ ਕੇ ਆਏ ਕਿ ਪਹਾੜ ਚੜ੍ਹ ਕੇ ਆਏ ਹੋ?
ਪਹਾੜ ਹੀ ਹੁੰਦਾ ਇਹ।
ਹਾਂ, ਹੋਏ ਹਾਏ, ਮਰ ਜਾਓ ਕਿਤੇ। ਅਸੀਂ ਬਾਜ਼ਾਰੋਂ ਜਾਏ, ਬਾਜ਼ਾਰੋਂ ਆ ਕੇ ਅਸੀਂ ਤੇ ਆਪਣੀ ਵੀਡੀਓ ਸ਼ੂਟ ਵੀ ਕਰ ਲਈ, ਜਿਹੜੀ ਸੂਟਾਂ ਵਾਲੀ ਆਪਾਂ ਵੀਡੀਓ ਸ਼ੂਟ ਕਰਨੀ, ਵੀਡੀਓ ਸ਼ੂਟ ਕਰਕੇ ਆਪਾਂ ਫਿਰ ਆਪਣੇ ਗੈਟਅਪ 'ਚ ਆ ਗਏ ਹਨਾ, ਕਿਉਂਕਿ ਆਪਾਂ ਨੇ ਹੁਣ ਜਾਣਾ ਕਿਚਨ 'ਚ।
ਥੋੜਾ ਈਜ਼ੀ ਮਾਹੌਲ ਚ ਆ ਗਏ।
ਹਾਂ, ਪਤਲਾ ਬਸ ਹੁਣੇ ਹੀ ਆਪਾਂ ਵੀਡੀਓ ਸ਼ੂਟ ਕਰਕੇ ਹਟੇ ਆ। ਤੇ ਆਪਾਂ ਬਾਜ਼ਾਰ ਜ਼ਿਆਦਾ ਟਾਈਮ ਨਹੀਂ ਲੱਗਿਆ ਕਿਉਂਕਿ ਆਪਣੇ ਦੁਪੱਟੇ ਡਾਈ ਕਰਨੇ ਦਿੱਤੇ ਸੀ, ਸਵੇਰੇ ਜਾਣੇ ਸਾਡੀਆਂ ਭੈਣਾਂ ਦੇ ਕੋਰੀਅਰ, ਤਾਂ ਕਰਕੇ। ਤੇ ਅੱਜ ਵਾਲੇ ਆਪਾਂ ਸੂਟ ਦਿਖਾ ਚੁੱਕੇ ਆ। ਤੁਸੀਂ ਕੀ ਵੇਖਣ ਡੇ?
ਹੂੰ।
ਤੁਸੀਂ ਕੀ ਵੇਖਣ ਡੇ ਹੋ?
ਮੈਂ ਤਾਂ ਬਸ ਵੈਸੇ ਹੀ ਦੇਖ ਰਿਹਾ ਸੀਗਾ।
ਤੇ ਤੁਸੀਂ ਜਾ ਕੇ ਪਲੀਜ਼ ਜਰੂਰ ਵੀਡੀਓ ਦੇਖਿਓ, ਸਵੇਰੇ 10:30 ਵਜੇ ਵੀਡੀਓ ਆਏਗੀ। ਤੇ ਬਟਰ ਸਿਲਕ ਦੇ ਉੱਪਰ ਸੂਟ ਆ ਰਹੇ ਨੇ ਬਹੁਤ ਪਿਆਰੇ, ਜਿਵੇਂ ਮੌਸਮ ਚੇਂਜ ਹੋ ਰਿਹਾ ਤਾਂ ਕਰਕੇ ਬਹੁਤ ਪਿਆਰੇ ਕਲਰ ਨੇ। ਤੇ ਆਪਾਂ ਹੁਣ ਇਹਨੂੰ ਨਾ ਬਹਿ ਕੇ ਤਹਿ ਲਾਉਂਦੇ ਆ। ਪਹਿਲਾਂ ਅਸੀਂ ਬਣਾ ਲਈਏ ਸਬਜ਼ੀ, ਪਹਿਲਾਂ ਰੋਟੀ ਵੀ ਜ਼ਰੂਰੀ, ਰੋਟੀ ਖਾਵਾਂਗੇ ਤਾਂ ਹੀ ਕੰਮ ਕਰਾਂਗੇ ਨਾ, ਕਿ ਨਹੀਂ? ਤੁਸੀਂ ਕਿਉਂ ਨਹੀਂ ਬੋਲਣ ਡੇ? ਤੁਸੀਂ
ਸੋਨੂ ਦੇ ਚਾਰ ਹੱਥ ਨੇ, ਚਾਰ ਹੱਥ।
ਸੋਨੂ ਦੇ ਚਾਰ ਹੱਥ ਤੁਸੀਂ ਬਣਾਏ ਹੋਏ ਨੇ ਕਿ
ਸੋਨੂ ਨੇ ਆਪ ਬਣਾਏ ਹੋਏ ਨੇ। ਹੈਂ?
ਨਹੀਂ, ਮੈਨੂੰ ਐ ਦੱਸੋ, ਮੈਂ ਛੱਡ ਦਿੰਨੀ ਆ ਹਨਾ, ਮੈਨੂੰ ਕੀ ਜੇ ਕੋਈ ਪੱਕੀਆਂ ਪਕਾਈਆਂ ਮਿਲ ਜਾਣ ਤੇ ਮੈਂ ਛੱਡਦਾ? ਮੈਨੂੰ ਪਤਾ ਮੈਨੂੰ ਆਪ ਹੀ ਪਕਾਣੀ ਪੈਣੀ, ਆਪ ਹੀ ਸਾਰਾ ਕੁਝ ਕਰਨਾ ਪੈਣਾ, ਵਿਚਾਰਿਆਂ ਦਾ ਢਿੱਡ ਕਿੱਥੋਂ ਭਰਨਾ ਜੇ ਮੈਂ ਰੋਟੀ ਨਾ ਪਕਾਈ।
ਪੱਕੀ ਪਕਾਈ ਵੀ ਕਿਹੜੀ ਸੌਖੀ ਆ ਖਾਣੀ ਹੈ।
ਲਓ ਕਿਉਂ
ਜਿਹੜੀ ਆਪ ਪਕਾ ਕੇ ਖਾਣੀ ਉਹਦਾ ਸਵਾਦ ਅੱਡ ਆ।
ਇੱਧਰ ਸਾਰੇ ਤਹਿ ਲਾਉਣ ਵਾਲੇ ਕੱਪੜੇ ਹਨ ਇੱਥੇ ਰੱਖੀ ਗਏ, ਆਪਾਂ ਵੀਡੀਓ ਸ਼ੂਟ ਕਰਕੇ ਹੁਣ ਲਾ ਲਏ ਬੈਕ ਤੇ। ਆਹ ਖਲਾਰਾ ਜਿਹਾ ਸਾਂਭ ਦਿਓ, ਅੱਜ ਬੜਾ ਖਲਾਰਾ ਪੈ ਗਿਆ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਗੋਭੀ ਕੀ ਸਬਜ਼ੀ। ਗੋਭੀ ਖਾ ਕੇ ਨਾ ਲੂਜ ਮੋਸ਼ਨ ਲੱਗ ਜਾਂਦੇ ਹੁੰਦੇ ਨੇ।
ਅੱਛਾ।
ਅੱਜ ਲਾਈਟਾਂ ਜਿਹੀਆਂ ਕਾਹਤੋਂ ਘੱਟ ਦਿਖ ਰਹੀਆਂ ਨੇ? ਲਾਈਟ ਜੀ ਕਾਹਤੋਂ ਘੱਟ ਲੱਗਣ ਦੀ ਰਸੋਈ ਦੀ?
ਅੰਦਰ ਰਿੰਗ ਲਾਈਟ ਚਲਾਈ ਸੀ ਨਾ।
ਉਧਰੋਂ ਆਈ ਹੈ ਨਾ ਤਾਂ ਕਰਕੇ।
ਅੱਛਾ, ਅੰਦਰ ਵੱਡੀ ਲਾਈਟ ਲੱਗ ਰਹੀ ਨਾ, ਤਾਂ ਮੈਨੂੰ ਐ ਲੱਗਦਾ ਰਸੋਈ ਦਾ ਬਲਬ ਘੱਟ ਹੋ ਗਿਆ ਕਿਤੇ। ਤੇ ਦੇਖ ਲਓ ਮੈਂ ਕਿੰਨੀ ਲੇਟ ਹੋ ਗਈ ਆ। ਬਾਜ਼ਾਰੋਂ ਆ ਕੇ ਨਾ ਚਾਹ ਵੀ ਨਹੀਂ ਪੀਤੀ, ਬਸ ਆ ਕੇ ਇੰਨੇ ਕੰਮ ਸੀ ਨਾ, ਫਟਾਫਟ ਸਾਰੇ ਕੰਮ ਨਿਬੇੜੇ। ਟੋਕਰੀ ਕਿੱਥੇ ਆ?
ਪਤਾ ਨਹੀਂ।
ਬਾਜ਼ਾਰ ਹੁਣ ਸਾਨੂੰ ਨਾ ਅਜੇ ਸਵੇਰੇ ਅਸੀਂ ਫੇਰ ਜਾਣਾ ਤੜਕੇ 7 ਵਜੇ, ਕਿਉਂਕਿ ਕੁਛ ਆਪਣੇ ਹਜੇ ਸੂਟ ਰੈਡੀ ਹੋਏ ਨਹੀਂ ਹਨ, ਜਿਹੜੇ ਆਪਣੇ ਸਟਿਚ ਹੋਣ ਵਾਲੇ ਹਨ ਦਿੱਤੇ ਹਨ ਆਪਾਂ ਨੇ, ਉਹ ਹਜੇ ਰੈਡੀ ਹੋਏ ਨਹੀਂ ਹਨ। ਉਹ ਕਹਿੰਦੇ ਸਵੇਰੇ 7 ਵਜੇ ਲੈ ਜਾਇਓ। ਹੁਣ ਸਵੇਰੇ 7 ਵਜੇ ਫੇਰ ਜਾ ਕੇ ਤੇ ਅਸੀਂ ਸੂਟ ਲੈ ਕੇ ਆਉਣੇ ਨੇ ਜਿਹੜਾ ਸਵੇਰੇ ਕੋਰੀਅਰ ਕਰਵਾਉਣਾ। ਕੋਰੀਅਰ ਜਿਹੜਾ ਨਾ ਜਾਣਾ ਜ਼ਰੂਰੀ ਹੈ ਸਵੇਰੇ। ਸਿਮਰਨ ਦਾ ਫੋਨ ਆਇਆ ਸੀ, ਤੇ ਜਿਨ੍ਹਾਂ ਨੇ ਸਿਮਰਨ ਦਾ ਵਲੌਗ ਨਹੀਂ ਦੇਖਿਆ ਪਲੀਜ਼ ਜ਼ਰੂਰ ਜਾ ਕੇ ਦੇਖੋ ਸਿਮਰਨ ਦੇ ਚੈਨਲ ਤੇ, ਬਹੁਤ ਸੋਹਣਾ ਵਲੌਗ ਬਣਾਇਆ ਉਹਨੇ, ਤੇ ਉਹਨੂੰ ਪਲੀਜ਼ ਐਪਰੀਸ਼ੀਏਟ ਕਰੋ। ਉਹ ਫਸਟ ਟਾਈਮ ਵਲੌਗ ਬਣਾ ਰਹੀ, ਤੁਹਾਨੂੰ ਪਤਾ ਉਰੇ ਵੀ ਜਦੋਂ ਵਲੌਗ ਬਣਾਉਂਦੇ ਹਾਂ ਤੇ ਘੱਟ ਹੀ ਆਉਂਦੀ ਹੁੰਦੀ ਸੀ ਵਲੌਗ 'ਚ, ਜ਼ਿਆਦਾ ਆਉਂਦੀ ਨਹੀਂ। ਤੇ ਉਰੇ ਵੀ ਜਦੋਂ ਵਲੌਗ 'ਚ ਉਹ ਨਾ ਸੰਗਦੀ ਹੁੰਦੀ ਸੀ, ਮੈਂ ਨਹੀਂ ਮੰਮਾ ਆਉਣਾ ਵਲੌਗ 'ਚ, ਮੈਂ ਨਹੀਂ ਆਉਣਾ। ਤੇ ਹੁਣ ਉਹਨੇ ਵਲੌਗ ਬਣਾਇਆ ਉੱਥੇ, ਪਲੀਜ਼ ਉਹਨੂੰ ਐਪਰੀਸ਼ੀਏਟ ਕਰਿਓ ਜ਼ਰੂਰ। ਆ ਗੋਭੀ ਤਾਂ ਸਾਰੀ ਨਾ ਅੰਦਰ ਕਾਲੀ ਜਿਹੀ ਹੋਈ ਪਈ ਹੈ।
ਇਹ ਮੈਂ ਸਬਜ਼ੀ ਤਾਂ ਬਣਾ ਰਹੀ ਹਾਂ ਗੋਭੀ ਦੀ, ਕਿਉਂਕਿ ਸਵੇਰੇ ਦਮਨ ਨੇ ਜਾਣਾ ਸਕੂਲ ਤੇ ਟਿਫਨ ਪੈਕ ਕਰਨਾ ਦਮਨ ਦਾ, ਤੇ ਮੈਨੂੰ ਐ ਸਵੇਰੇ ਨਾ ਉੱਠ ਕੇ ਬਣਦੀ ਨਹੀਂ ਹੈਗੀ। 7 ਵਜੇ ਦਮਨ ਦੀ ਵੈਨ ਆ ਜਾਂਦੀ। ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਨੇ ਕਦੋਂ ਦੇ, ਉਹਨਾਂ ਨੂੰ ਤਾਂ ਪਤਾ, ਤੇ ਜਿਹੜੇ ਨਵੇਂ ਨੇ ਉਹਨਾਂ ਨੂੰ ਨਹੀਂ ਪਤਾ। ਤੇ ਚਲੋ ਜੀ, ਮੈਂ ਸਬਜ਼ੀ ਬਣਾ ਲਾਂ, ਵਲੌਗ ਆਪਾਂ ਕੰਟੀਨਿਊ ਕਰਾਂਗੇ, ਜਾਂ ਤਾਂ ਸਵੇਰੇ ਕਰਾਂਗੇ ਜਾਂ ਫਿਰ ਠਹਿਰ ਕੇ ਕਰਾਂਗੇ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਫਿਰ ਤੁਹਾਨੂੰ। ਤੇ ਲਓ ਜੀ, ਇੱਧਰ ਮੈਂ ਆਪਣੇ ਪੁੱਤ ਦੀ ਡਿਊਟੀ ਲਾਈ ਰੋਟੀਆਂ ਲਾਉਣ ਦੀ ਤੇ ਦਮਨ ਬਣਾ ਰਿਹਾ ਰੋਟੀਆਂ। ਬਹੁਤ ਘੈਂਟ ਰੋਟੀਆਂ ਬਣਾਉਂਦਾ। ਦੇਖੋ ਰੋਟੀ, ਦੇਖੋ, ਗੋਲ ਰੋਟੀ ਬਣਾ ਰਿਹਾ, ਵੈਰੀ ਗੁੱਡ। ਤੇ ਥੱਲ ਰਿਹਾ ਇਹ ਪਲਟੇ ਦੇ ਨਾਲ, ਕਿਉਂਕਿ ਹੱਥ ਤੇ ਕਹਿੰਦੀ ਮੈਨੂੰ ਸੇਕ ਲੱਗਦਾ। ਬਹੁਤ ਸੋਹਣੀ ਸਬਜ਼ੀ ਸਾਡੀ ਬਣ ਗਈ ਜੀ। ਸਬਜ਼ੀ ਬਣਾਈ ਅੱਜ ਤੇ ਦਮਨ ਫੁਲਕੇ ਲਾ ਲੇ। ਤੇ ਚਲੋ ਮਿਲਦੇ ਹਾਂ ਆਪਾਂ ਫਿਰ।
2 3।
ਲੋ ਜੀ, ਆਪਣੇ USA ਵਾਲੇ ਕਸਟਮਰ ਦਾ ਜਾਣਾ ਜੀ ਆਰਡਰ ਅੱਜ, ਤੇ ਉਹਨਾਂ ਦੇ ਸੂਟ ਆਪਾਂ ਰੈਡੀ ਕਰਵਾਏ ਨੇ। ਦੇਖੋ ਜੀ, ਤੇ ਅੱਜ ਕੋਰੀਅਰ ਕਰਵਾਉਣਾ ਆਪਾਂ ਨੇ। ਤੁਹਾਨੂੰ ਦਿਖਾ ਦਾਂ। ਇਹ ਦੇਖੋ, ਉਹਨਾਂ ਨੇ ਨਾ ਕੁਝ ਐਵੇਂ ਬਣਵਾਇਆ, ਸੈਂਟਰ ਚੋਂ ਕੱਟ ਰੱਖ ਕੇ, ਬਟਨ ਲਗਵਾ ਕੇ ਤੇ ਸਿੰਪਲ ਪਾਈਪਿੰਗ ਲਵਾਈ ਹੈ, ਕੋਈ ਲੈਸ ਵਗੈਰਾ ਨਹੀਂ ਲਗਾਈ। ਤੇ ਇਹਦੇ ਨਾਲ ਜਿਹੜੀ ਆਪਾਂ ਸਲਵਾਰ ਰੈਡੀ ਕੀਤੀ ਹੈ, ਉਹ ਆਪਾਂ ਨੇ ਸਟ੍ਰੇਟ ਸਲਵਾਰ ਰੈਡੀ ਕੀਤੀ ਹੈ। ਠੀਕ ਹੈ ਜੀ, ਬਹੁਤ ਪਿਆਰਾ। ਉਹਨਾਂ ਦਾ ਨਾ ਫੇਵਰਟ ਕਲਰ ਇਹ ਸੀ ਤੇ ਉਹ ਕਹਿੰਦੇ ਸੀ ਦੁਪੱਟਾ ਮੇਰਾ ਜਿਹੜਾ ਇਹਦਾ ਅੰਦਰਲਾ ਬੇਸ ਕਲਰ ਹੈ, ਉਹ ਕਲਰ ਦਾ ਦੁਪੱਟਾ ਜ਼ਿਆਦਾ ਹੋਏ, ਤੇ ਜਿਹੜੇ ਆਪਾਂ ਆਹ ਔਰੇਂਜ ਕਲਰ ਹੈ ਨਾ, ਉਹਦੇ ਸਿਰਫ ਆਪਾਂ ਨੇ ਫਲਾਵਰ ਦਿੱਤੇ ਨੇ ਤੇ ਦੁਪੱਟੇ ਨੂੰ ਸਿਰਫ ਲੇਸ ਲਗਵਾਈ ਹੈ। ਤੇ ਨਾਲ ਆਪਾਂ ਨੇ ਬਰਬਰੀ ਦਾ ਹੀ ਦੁਪੱਟਾ ਰੱਖਿਆ ਤੇ ਬਰਬਰੀ ਦਾ ਹੀ ਇਹ ਸੂਟ ਹੈ, ਕਿਉਂਕਿ ਇਹ ਸੂਟ ਤੁਸੀਂ ਮੇਰੇ ਵੇਅਰ ਕੀਤਾ ਦੇਖਿਆ ਹੋਣਾ ਤੇ ਕਾਫੀ ਸੇਲ ਹੋਇਆ। ਤੇ ਇਹ ਆਪਣੇ ਕਸਟਮਰ ਦਾ ਜਾ ਰਹੇ ਨੇ ਸੂਟ ਆਪਣੇ। ਆਪਾਂ ਫੋਟੋ ਸੈਂਡ ਕਰਤੀ ਉਹਨਾਂ ਨੂੰ, ਉਹ ਕਹਿੰਦੇ ਸੀ ਫੋਟੋ ਸੈਂਡ ਕਰ ਦਿਓ। ਬਾਟਮ ਦੀ ਸੋਹਣਾ ਲੱਗਦਾ ਹਨਾ, ਆਪਾਂ ਵੀ ਐਵੇਂ ਦਾ ਰੈਡੀ ਕਰਵਾਈਏ। ਕਦੇ ਪਾਇਆ ਨਹੀਂ, ਪਹਿਲਾਂ ਪਾਉਂਦੇ ਹੁੰਦੇ ਸੀ ਜਦੋਂ ਕੁਆਰੇ ਸੀ, ਉਦੋਂ ਪਾਉਂਦੇ ਸੀ, ਹੁਣ ਤੇ ਪਾਇਆ ਹੀ ਨਹੀਂ ਕਦੇ। ਤੇ ਆਪਾਂ ਸੂਟ ਤੇ ਦੂਸਰਾ ਵੀ ਦਿਖਾਉਂਦੇ ਹਾਂ ਤੁਹਾਨੂੰ। ਤੇ ਪਿਓਰ ਕਰੇਪ ਦੇ ਉੱਪਰ ਆਪਣੇ ਵੀਡੀਓ ਵੀ ਪਾਈ ਸੀ, ਜਾ ਕੇ ਦੇਖ ਲਿਓ, ਆਪਣੇ ਇਸੇ ਚੈਨਲ ਤੇ ਵੀ ਹੈ ਤੇ ਆਪਣੇ ਪੰਜਾਬੀ ਪਹਿਰਾਵੇ ਚੈਨਲ ਤੇ ਵੀ ਹੈ। ਇਹ ਵੀ ਉਹਨਾਂ ਨੇ ਸਿੰਪਲ ਹੀ ਰੈਡੀ ਕਰਵਾਇਆ, ਸਿੰਪਲ ਹੀ ਲਾਈਕ ਕਰਦੇ ਸੀ ਤੇ ਜਿਵੇਂ ਉਹਨਾਂ ਨੇ ਕਿਹਾ ਸੀ ਉਵੇਂ ਰੈਡੀ ਕਰਕੇ ਦਿੱਤਾ। ਸਿੰਪਲ ਪਾਈਪਿੰਗ ਲਗਵਾਈ ਹੈ ਤੇ ਇਹ ਸ਼ਰਟ ਉਹਦੀ, ਇਹ ਸ਼ਰਟ ਹੈ ਜੀ ਉਹਨਾਂ ਦੀ, ਦੇਖ ਸਕਦੇ ਤੁਸੀਂ। ਤੇ ਇਹਦੇ ਨਾਲ ਜਿਹੜੀ ਬਾਟਮ ਹੈ, ਬਾਟਮ ਦੋਨੇ ਹੀ ਉਹਨਾਂ ਜਿਹੜੀਆਂ ਬਣਵਾਈਆਂ ਨੇ ਨਾ, ਦੋਨੇ ਸਟ੍ਰੇਟ ਸਲਵਾਰਾਂ ਬਣਵਾਈਆਂ ਨੇ। ਦੁਪੱਟੇ ਨੂੰ ਉਹਨਾਂ ਨੇ ਪੀਕੋ ਕਰਵਾਈ, ਇਹਨੂੰ ਕੋਈ ਲੈਸ ਲੂਸ ਨਹੀਂ ਲਾਈ, ਸਿਰਫ ਪੀਕੋ ਕਰਵਾਈ। ਤੇ ਆਪਾਂ ਨਾ ਫੋਟੋ ਭੇਜ ਦਈਏ, ਕਿਉਂਕਿ ਸਾਡੀ ਭੈਣ ਦਾ ਫਸਟ ਆਰਡਰ ਹੈ ਮੇਰਾ ਇਹ, ਨਹੀਂ, ਇਹਨਾਂ ਦਾ ਫਸਟ ਆਰਡਰ ਹੈ। ਪਹਿਲਾਂ ਵੀ USA order ਗਏ ਨੇ ਆਪਣੇ ਤੇ ਇਹ ਫਸਟ ਆਰਡਰ ਹੈ। ਪਹਿਲਾਂ ਆਪਾਂ ਕੋਰੀਅਰ ਕਰਵਾ ਚੁੱਕੇ, ਉਹ ਦੂਜੀ ਭੈਣ ਦੇ ਸਨ, ਉਹਨਾਂ ਨੂੰ ਵੀ ਕਾਫੀ ਪਸੰਦ ਆਏ, ਸਪੈਸ਼ਲੀ ਉਹਨਾਂ ਨੇ thank you ਕਿਹਾ ਸੀ। ਤੇ ਫੋਟੋ ਭੇਜ ਦੀ ਉਹਨਾਂ ਨੂੰ।
ਜੇ ਤੁਸੀਂ ਸਾਡੇ ਕੋਲ ਸੂਟ ਆਰਡਰ ਕਰਵਾਉਣਾ ਚਾਹੁੰਦੇ, ਜੇ ਤੁਸੀਂ ਸਾਡੇ ਕੋਲ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ ਜੀ, ਤੁਸੀਂ ਸਟਿਚ ਵੀ ਕਰਵਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਅਸੀਂ ਸਟਿਚ ਕਰਾ ਕੇ ਸੂਟ ਭੇਜ ਰਹੇ ਹਾਂ। ਉਹਨਾਂ ਦੀਆਂ ਫੁਲਕਾਰੀਆਂ ਵੀ ਜਾਣੀਆਂ ਨੇ। ਚਲੋ ਜੀ, ਹੁਣ ਆਪਾਂ ਉਹਨਾਂ ਦਾ ਕੋਰੀਅਰ ਪੈਕ ਕਰ ਲਈਏ, ਮਿਲਦੇ ਹਾਂ। ਤੁਸੀਂ ਬਣੇ ਰਹੋ ਵਲੌਗ 'ਚ ਤੇ ਓਨਾ ਚਿਰ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਕੇ ਜਾਇਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ ਜ਼ਰੂਰ। ਬਿਲਕੁਲ ਜਿਹੜਾ ਇਹ ਇਹਨਾਂ ਦਾ ਮੈਜ਼ਰਮੈਂਟ ਹੈ ਨਾ, ਬਿਲਕੁਲ ਮੇਰੇ ਨਾਲ ਦਾ। 42 ਲੈਂਥ ਉਹਦੀ, 38 ਬਾਟਮ ਦੀ ਹੈ ਤੇ ਜਿਹੜੀ ਸ਼ਰਟ ਦੀ ਲੈਂਥ ਹੈ ਉਹ ਹੈਗੀ 42 ਤੇ ਮੇਰਾ ਵੀ ਸੇਮ ਹੀ ਹੈ। ਦੁਪੱਟੇ ਤੇ ਵਧੀਆ ਨਹੀਂ ਲੱਗੀ ਹੋਈ। ਤੇ ਤੁਸੀਂ ਵੀ ਨਾ ਆਪਣਾ ਫਾਸਟਲੀ ਆਰਡਰ ਦੇ ਦਿਆ ਕਰੋ, ਕਿਉਂਕਿ ਆਪਣੇ ਕੋਲੋਂ ਨਾ ਸੂਟ ਫਿਰ ਸੇਲ ਹੋ ਜਾਂਦੇ ਤੇ ਸਾਡੀਆਂ ਭੈਣਾਂ ਫਿਰ ਕਹਿ ਦਿੰਦੀਆਂ ਨੇ ਕਿ ਸੂਟ ਆਹ ਚਾਹੀਦਾ ਹੈ, ਤੇ ਉਹ ਫਟਾਫਟ ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਮੈਸੇਜ ਕਰਿਆ ਕਰੋ ਤੇ ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਆ ਕਰੋ, ਫਿਰ ਸੂਟ ਮਿਲਦੇ ਨਹੀਂ ਜੀ ਤੁਹਾਨੂੰ ਸੇਮ। ਚਲੋ ਕਰੀਏ ਪੈਕ ਆਪਾਂ।